ਹਾਂਜੀ ਦੋਸਤੋ, ਕੀ ਹਾਲ ਨੇ ਜੀ? ਮੈਂ ਤੁਹਾਡਾ ਛੋਟਾ ਭਰਾ ਰੇਸ਼ਮ ਖੀਵਾ ਕਲਾਂ। ਮੇਰੇ ਭਰਾ ਡਾਕਟਰ ਰਵੀ ਵੱਲੋਂ 26 ਤਰੀਕ ਨੂੰ ਸ਼ਿਵਰਾਤਰੀ ਦੇ ਸਮੇਂ ਸ਼ਾਮ ਨੂੰ 5 ਵਜੇ ਲੱਕੀ ਡਰਾਅ ਕੱਢਿਆ ਜਾਊਗਾ ਤੇ ਉਹਦੇ ਵਿੱਚੋਂ ਜਿਹੜਾ ਲੱਕੀ ਡਰਾਅ ਕੱਢਿਆ ਜਾਊਗਾ, ਉਹਦੇ ਵਿੱਚੋਂ ਇਹ ਬੈਟਰੀ ਵਾਲੀ ਸਕੂਟਰੀ ਹੈ, ਜਿਹਦੀ ਕੀਮਤ ਮੇਰੇ ਹਿਸਾਬ ਨਾਲ ਘੱਟੋ ਘੱਟ 40,000 ਰੁਪਈਆ, 40-45 ਹਜ਼ਾਰ ਰੁਪਈਆ ਹੋਣੀ ਹੈ ਤੇ ਨੈਚੁਰਲੀ 40,000 ਰੁਪਈਆ ਹੈਗੀ ਹੈ ਇਸ ਦੀ ਕੀਮਤ। ਤੇ ਜੇ ਮੇਰੇ ਕਿਸੇ ਭਰਾ ਨੇ ਇਹ ਲੱਕੀ ਡਰਾਅ ਦੀ ਟਿਕਟ ਪਾਉਣੀ ਹੈ ਤਾਂ ਇਹਦੀ ਕੀਮਤ ਤੁਹਾਨੂੰ ਮੈਂ ਦੱਸ ਦਿੰਦਾ। ਇੱਕ ਟਿਕਟ ਆ ਗਈ 33 ਰੁਪਏ ਦੀ, ਠੀਕ ਹੈ ਜੀ। ਜੇ ਆਪਾਂ ਨੇ ਤਿੰਨ ਟਿਕਟਾਂ ਲੈਣੀਆਂ ਨੇ ਤਾਂ ਉਹ 100 ਰੁਪਏ ਦੀਆਂ ਤਿੰਨ ਟਿਕਟਾਂ ਪੈ ਜਾਣਗੀਆਂ, ਠੀਕ ਹੈ ਜੀ। ਗੂਗਲ ਪੇ ਨੰਬਰ ਸਕਰੀਨ ਤੇ ਤੁਹਾਨੂੰ ਮੈਂ ਆਪਣੀ ਤੇ ਇਸ ਤੇ ਦੇ ਦੂੰਗਾ ਤੇ ਬਾਈ ਨਾਲ, ਰਵੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਗੂਗਲ ਪੇ ਵੀ ਕਰਕੇ ਟਿਕਟ ਤੁਸੀਂ ਖਰੀਦ ਸਕਦੇ ਹੋ, ਤੁਹਾਨੂੰ WhatsApp ਤੇ ਕੀਤੀ ਜਾਊਗੀ, ਠੀਕ ਹੈ ਜੀ। ਤੇ ਇਹ 26 ਤਰੀਕ ਨੂੰ ਸ਼ਾਮ ਨੂੰ 5 ਵਜੇ, ਸ਼ਿਵਰਾਤਰੀ ਦੇ ਸਮੇਂ 5 ਵਜੇ ਸ਼ਾਮ ਨੂੰ ਕੱਢਿਆ ਜਾਊਗਾ ਲੱਕੀ ਡਰਾਅ ਬੈਟਰੀ ਵਾਲੀ ਸਕੂਟਰੀ। ਤੇ ਇਹਦੇ ਨਾਲ ਹੀ ਇੱਕ ਤੁਹਾਨੂੰ ਹੋਰ ਜਾਣਕਾਰੀ ਦੇ ਦਈਏ ਵੀ ਸਕੂਟਰੀ ਦਾ ਜੋ ਕੱਢੀ ਜਾਊਗੀ ਇਹ ਬੈਟਰੀ ਵਾਲੀ, ਤੇ ਉਹਦੇ ਨਾਲ ਹੀ 50 ਗਿਫਟ ਹੋਰ ਵੀ ਦਿੱਤੇ ਜਾਣਗੇ ਮੌਕੇ ਤੇ, ਠੀਕ ਹੈ ਜੀ। ਤੇ ਜਿਨ੍ਹਾਂ ਭਰਾਵਾਂ ਨੇ ਮੇਰੇ ਨੇ ਇਹ ਤੇ ਜੇ ਕਈ ਵਾਰੀ ਕਿਸੇ ਭਰਾ ਨੂੰ ਸਕੂਟਰੀ ਦੀ ਜ਼ਰੂਰਤ ਵੀ ਨਹੀਂ ਹੁੰਦੀ ਹੈ ਨਾ, ਬਾਈ ਚਾਂਸ ਕਹਿ ਦਿੰਦੇ ਆ ਵੀ ਆਪਾਂ ਯਾਰ ਉਹਨੂੰ ਸਕੂਟਰੀ ਨਿਕਲ ਆਈ ਫਲਾਨੇ ਨੂੰ, ਹਨਾ, ਉਹਨੂੰ ਸਕੂਟਰੀ ਦੀ ਲੋੜ ਨਹੀਂ ਹੈਗੀ, ਤਾਂ ਇਹਦੀ ਜਿੰਨੀ ਕੀਮਤ, ਇਹਦੀ 40,000 ਰੁਪਈਆ ਕੀਮਤ ਆ, ਤਾਂ 40,000 ਰੁਪਈਆ ਬੰਦੇ ਨੂੰ ਕੈਸ਼ ਦਿੱਤਾ ਜਾਊਗਾ ਜਾਂ ਮੌਕੇ ਤੇ ਹੀ ਗੂਗਲ ਪੇ ਕੀਤਾ ਜਾਊਗਾ, ਠੀਕ ਹੈ ਜੀ। ਇਹ ਵੀ ਅਸੀਂ ਕਹਿ ਸਕਦੇ ਹਾਂ, ਕਈ ਵਾਰੀ ਕਹਿ ਦਿੰਦਾ ਵੀ ਬਾਈ ਅਸੀਂ ਸਕੂਟਰੀ ਲੈਣੀ ਨਹੀਂ, ਕੈਸ਼ ਲੈਣਾ, ਤਾਂ ਉਹਨਾਂ ਨੂੰ ਕੈਸ਼ ਵੀ ਦਿੱਤਾ ਜਾਊਗਾ। ਤੇ ਇਹਦੇ ਨਾਲ ਹੀ ਜੇ ਸਕੂਟਰੀ ਮਤਲਬ ਨਿਕਲਦੀ ਆ ਬੰਦੇ ਨੂੰ ਤੇ ਬਾਕੀਆਂ ਨੂੰ ਉਦੋਂ ਬਾਅਦ 50 ਗਿਫਟ ਹੋਰ ਵੀ ਦਿੱਤੇ ਜਾਣਗੇ, ਜਿਨ੍ਹਾਂ ਜਿਨ੍ਹਾਂ ਦਾ ਉਸ ਪਰਚੀਆਂ, ਜਿਵੇਂ ਆਪਾਂ ਬਾਕਸ 'ਚੋਂ ਪਰਚੀਆਂ ਕੱਢਾਂਗੇ ਤਾਂ ਉਹਦੇ ਵਿੱਚੋਂ ਜਿਹੜੀਆਂ ਪਰਚੀਆਂ ਜਿਹੜੇ ਇਸ ਭਰਾ ਦੀਆਂ ਨਿਕਲਣਗੀਆਂ ਤਾਂ
ਲਾਈਵ ਚੱਲੂ ਸਾਡੇ ਚੈਨਲ।
ਠੀਕ ਹੈ, ਤੇ ਉਹਦੇ ਵਿੱਚੋਂ ਇਹ ਪਰਚੀਆਂ ਕੱਢ ਕੇ ਉਹਨਾਂ ਨੂੰ ਇਨਾਮ ਵਜੋਂ 50 ਗਿਫਟ ਦਿੱਤੇ ਜਾਣਗੇ। ਤੇ ਤੁਸੀਂ ਸ਼ਾਮ ਨੂੰ ਮੇਰੇ ਵਾਲੇ ਚੈਨਲ ਤੇ, ਰੇਸ਼ਮ ਸਿੰਘ ਦੇ ਨਾਮ ਤੇ ਫੇਸਬੁੱਕ ਦੇ ਚੈਨਲ ਤੇ ਬਣਿਆ ਹੋਇਆ, ਤੁਸੀਂ ਇਸ ਚੈਨਲ ਤੇ ਹੀ ਸ਼ਾਮ ਨੂੰ 5 ਵਜੇ 26 ਤਰੀਕ ਨੂੰ ਲਾਈਵ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।